ਅੱਜ ਥਾਣਾ ਜ਼ੀਰਕਪੁਰ ਦੀ ਨਵੀਂ ਬਿਲਡਿੰਗ ਦਾ ਉਦਘਾਟਨ ਐਸਪੀ ਦਿਹਾਤੀ ਰਵਜੋਤ ਕੌਰ ਗਰੇਵਾਲ ਆਈਪੀਐਸ ਵੱਲੋਂ ਕੀਤਾ ਗਿਆ। ਇਸ ਮੌਕੇ ਡੀਐਸਪੀ ਸਬ ਡਿਵੀਜ਼ਨ ਜ਼ੀਰਕਪੁਰ ਅਮਰੋਜ਼ ਸਿੰਘ, ਥਾਣਾ ਮੁਖੀ ਜ਼ੀਰਕਪੁਰ ਇੰਸਪੈਕਟਰ ਓਂਕਾਰ ਸਿੰਘ, ਟ੍ਰੈਫਿਕ ਇੰਚਾਰਜ ਜ਼ੀਰਕਪੁਰ ਇੰਸਪੈਕਟਰ ਓਮਬੀਰ ਸਿੰਘ ਅਤੇ ਚੌਂਕੀ ਇੰਚਾਰਜ ਬਲਟਾਣਾ ਜਸ਼ਨਪ੍ਰੀਤ ਸਿੰਘ ਵੀ ਮੌਜੂਦ ਸਨ।
ਮੈਮ, ਅੱਜ ਥਾਣੇ ਦਾ ਉਦਘਾਟਨ ਕੀਤਾ ਗਿਆ।
ਜੀ।
ਇਹਦੇ ਬਾਰੇ ਕੀ ਕਹਿਣਾ?
ਜੀ, ਅੱਜ Honourable Chief Minister Punjab Captain Amarinder Singh ਵੱਲੋਂ ਥਾਣਾ ਜ਼ੀਰਕਪੁਰ ਦੀ ਇਨੌਗਰੇਸ਼ਨ ਕੀਤੀ ਗਈ ਹੈ। On behalf of SSP Mohali Sardar Satinderpal Singh, ਮੈਂ ਰਵਜੋਤ ਗਰੇਵਾਲ, SP rural, DSP Zirakpur, SHO police station Zirakpur, ਸਭ ਤੋਂ ਪਹਿਲਾਂ ਤਾਂ ਆਪਣੇ ਵੱਲੋਂ ਅਸੀਂ ਆਪਣਾ ਧੰਨਵਾਦ ਪ੍ਰਗਟ ਕਰਨਾ ਚਾਹੁੰਦੇ ਹਾਂ। ਇਹ ਇਸ ਇਲਾਕੇ ਦੀ ਇੱਕ ਲੌਂਗ ਸਟੈਂਡਿੰਗ ਡਿਮਾਂਡ ਸੀਗੀ ਤੇ ਪੀਪੀਐਚਸੀ ਵਜੋਂ ਇਹ ਜਿਹੜਾ ਪ੍ਰੋਜੈਕਟ ਹੈ ਪੂਰਾ ਕੀਤਾ ਗਿਆ ਹੈ। ਸਾਨੂੰ ਪੂਰੀ ਉਮੀਦ ਹੈ ਜੋ ਸਾਡਾ ਬੇਸਿਕ ਕੰਮ ਹੈ, ਜੋ ਪੁਲਿਸ ਦਾ ਸਾਡੀ ਡਿਊਟੀ, ਅਸੀਂ ਇਸ ਇਨਫਰਾਸਟ੍ਰਕਚਰ ਦੇ ਵਿੱਚ ਬਿਹਤਰ ਰੂਪ ਦੇ ਵਿੱਚ ਅਸੀਂ ਨਿਭਾ ਸਕਾਂਗੇ। ਸਾਡੇ ਸਾਰਿਆਂ ਵੱਲੋਂ, ਸਾਰੇ ਮੁਲਾਜ਼ਮਾਂ ਵੱਲੋਂ ਇੱਕ ਖੁਸ਼ੀ ਤੇ ਸ਼ੁਕਰਾਨਾ ਜਿਹੜਾ ਹੈਗਾ ਸੀਐਮ ਸਾਹਿਬ ਵੱਲ ਤੇ ਡੀਜੀਪੀ ਸਾਹਿਬ ਪੰਜਾਬ ਵੱਲ ਪ੍ਰਗਟ ਕੀਤਾ ਜਾ ਰਿਹਾ ਜੀ।
ਮੈਮ, ਜਿਵੇਂ ਕਿ ਸਾਂਝ ਕੇਂਦਰ ਵਾਸਤੇ ਹੋਰ ਜਗ੍ਹਾ ਤੇ ਮੁਬਾਰਕਪੁਰ ਜਾਣਾ ਪੈਂਦਾ ਸੀਗਾ ਜਾਂ ਹੋਰ ਕੋਈ ਸਮੱਸਿਆ ਲੋਕਾਂ ਨੂੰ ਆਉਂਦੀ ਸੀ, ਦੂਰ ਜਾਣਾ ਪੈਂਦਾ ਸੀ, ਇੱਥੇ ਕੋਈ ਇਹੋ ਜਿਹੀ ਸੁਵਿਧਾ ਮਿਲ ਰਹੀ ਹੈ ਲੋਕਾਂ ਨੂੰ ਵੀ ਜਿੱਥੇ ਬੈਨੀਫਿਟ ਹੋ ਸਕੇ?
ਇਹ ਜੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਪੀਪੀਐਚਸੀ ਦਾ ਪ੍ਰੋਜੈਕਟ ਹੈਗਾ। ਹਜੇ ਫਿਲਹਾਲ ਇਹਦੇ ਵਿੱਚ ਪੁਲਿਸ ਸਟੇਸ਼ਨ ਦਾ ਜਿਹੜਾ ਸੀਗਾ ਪ੍ਰੋਜੈਕਟ ਸੀਗਾ। ਜਿੱਦਾਂ ਜਿੱਦਾਂ ਇਹ ਡਿਮਾਂਡ ਵਧੀ ਜਾ ਰਹੀ ਹੈ ਜਾਂ ਲੋਕਾਂ ਦੇ ਵਿੱਚ ਕਿਸੇ ਸਰਵਿਸ ਪ੍ਰੋਵਾਈਡਿੰਗ ਦੀ ਜਿਹੜੀ ਡਿਮਾਂਡ ਹੈ ਉਹ ਆਉਂਦੀ ਹੈ, ਉਹਦੇ ਮੁਤਾਬਿਕ ਇਨਫਰਾਸਟ੍ਰਕਚਰ ਪੁਲਿਸ ਦਾ ਕਾਫੀ ਹੱਦ ਤੱਕ ਤੇ ਕਾਫੀ ਵੱਡੇ ਲੈਵਲ ਤੇ ਵੱਧ ਰਿਹਾ।
ਮੈਮ, ਪੁਲਿਸ ਦੀ ਵੀ ਲੋੜ ਹੈ ਇੱਥੇ, ਫੋਰਸ ਹੋਰ ਚਾਹੀਦੀ ਹੈ, ਸ਼ਹਿਰ ਕਾਫੀ ਵੱਡਾ ਹੋ ਚੁੱਕਾ ਹੈ। ਇਹਦੇ ਵਾਸਤੇ ਵੀ ਕੋਈ ਪ੍ਰਪੋਜ਼ਲ ਜਾਂ ਕਿਸੇ ਤਰੀਕੇ ਨਾਲ ਕੋਈ ਨਾਲ ਯੋਗਦਾਨ ਦਿੱਤਾ ਜਾਏ?
ਨਹੀਂ ਜੀ, ਜੋ ਇੱਥੇ ਜਿੱਦਾਂ ਪੋਪੂਲੇਸ਼ਨ ਜੇ ਜ਼ਿਆਦਾ ਵੱਧ ਰਹੀ ਹੈ, ਸ਼ਹਿਰ ਜ਼ਿਆਦਾ ਵੱਧ ਰਹੀ ਹੈ, ਤਾਂ ਟਾਈਮ ਟੂ ਟਾਈਮ ਸਾਡੇ ਵੱਲੋਂ ਇਹਦੇ ਬਾਰੇ ਜਿਹੜਾ ਹੈਗਾ ਪ੍ਰਪੋਜ਼ਲ ਜਾਂਦਾ ਹੈ ਤੇ ਕਾਫੀ ਫੋਰਸ ਦੇ ਜਿਹੜਾ ਹੈਗਾ ਐਲੋਕੇਸ਼ਨ ਇੱਥੇ ਵਧੀ ਵੀ ਹੈ ਤੇ ਮੈਨੂੰ ਪੂਰੀ ਉਮੀਦ ਹੈ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਵਧੇਗੀ।
ਜਿਵੇਂ disposable of this case properties, ਇਹਦੇ ਬਾਰੇ ਕੀ, ਜਿਵੇਂ ਥਾਣੇ ਨੂੰ ਤਾਂ ਤੁਹਾਡੀ ਜਗ੍ਹਾ ਮਿਲ ਗਈ, ਪਰ ਦਿਨ ਬ ਦਿਨ ਥਾਣਾ ਸੁੱਕੜਦਾ ਜਾ ਰਿਹਾ, ਇਹਦੇ ਬਾਰੇ ਵੀ ਕੋਈ?
182 ਦਾ ਆਰਡਰ ਲੈ ਲਏ ਹੋਏ ਆ।
ਹਾਂਜੀ, ਅਸੀਂ ਉਹ 182 ਦੇ ਆਰਡਰਸ ਲਿੱਤੇ ਹੋਏ ਨੇ। ਉਹ ਇੱਕ part of a judicial process ਵੀ ਹੈ ਤੇ ਇੱਥੇ ਥੋੜਾ ਜਿਹਾ ਜ਼ਿਆਦਾ ਦਿਸਦਾ ਕਿਉਂਕਿ ਇੱਥੇ ਥੋੜਾ ਜਿਹਾ ਕੇਸ ਲੋਡ ਜ਼ਿਆਦਾ ਹੈ। ਤੁਹਾਨੂੰ ਪਤਾ ਹੀ ਹੈ ਜਿੱਦਾਂ ਐਫਆਈਆਰ ਕਾਊਂਟ ਇੱਥੇ ਕਿਤੇ ਥੋੜਾ ਕਾਫੀ ਥਾਣਿਆਂ ਤੋਂ ਜ਼ਿਆਦਾ ਹੈਗੀ ਹੈ ਤੇ ਉਸ ਕਰਕੇ ਇੱਥੇ ਥੋੜਾ ਜ਼ਿਆਦਾ ਜ਼ਿਆਦਾ ਨਜ਼ਰ ਵੀ ਆਉਂਦਾ, ਪਰ ਉਹ ਜਿਹੜੀ ਚੀਜ਼ ਹੈ ਡਿਸਪੋਜ਼ਲ, ਉਹ ਇੱਕ ਜੁਡੀਸ਼ੀਅਲ ਪ੍ਰੋਸੀਡਿੰਗ ਹੈਗੀ, ਉਹਦੀ ਚੱਲ ਰਹੀ ਹੈ ਸਾਈਮਲਟੇਨੀਅਸਲੀ। ਇਹਨੂੰ ਐਸਪੀਡੀ ਸਾਹਿਬ ਜਿਹੜੇ ਨੇ ਸਾਡੇ ਮੋਹਾਲੀ ਜ਼ਿਲ੍ਹੇ ਦੇ, ਇਹਨੂੰ ਕਲੋਜ਼ਲੀ ਮੋਨੀਟਰ ਕਰ ਰਹੇ ਨੇ ਇਸ ਚੀਜ਼ ਨੂੰ।